ਮੇਰੇ ਵੱਲੋਂ ਜੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਆਪਾਂ ਖੀਰ ਬਣਾਉਂਦੇ ਆ, ਉਹ ਵੀ ਨਵੇਂ ਤਰੀਕੇ ਨਾਲ। ਤੇ ਚਲੋ ਜੀ, ਆਪਾਂ ਕਰਦੇ ਹਾਂ ਵੀਡੀਓ ਸਟਾਰਟ। ਇੱਧਰ ਆਪਾਂ ਕੜਾਹੀ ਰੱਖ ਲਈ ਹੈ ਹੁਣ, ਤੇ ਆਪਾਂ ਇਹਦੇ ਵਿੱਚ ਇੱਕ ਕੌਲੀ ਖੰਡ ਦੀ ਪਾਵਾਂਗੇ। ਆਪਾਂ ਖੰਡ ਨੂੰ ਕੈਰਮਲਾਈਜ਼ ਕਰਾਂਗੇ ਤੇ ਫਿਰ ਆਪਾਂ ਖੀਰ ਬਣਾਵਾਂਗੇ ਇਹਦੀ। ਬਹੁਤ ਵਧੀਆ ਟੇਸਟੀ ਬਣ ਜਾਂਦੀ ਹੈ ਇਹਦੀ ਖੀਰ। ਆਪਾਂ ਇਹਨੂੰ ਬਸ ਇੱਕੋ ਵਾਰੀ ਇਸ ਤਰ੍ਹਾਂ ਕਰਕੇ ਰੱਖ ਦਿਆਂਗੇ, ਇਹ ਆਪਣੇ ਆਪ ਹੀ ਇਹ ਬਿਨਾਂ ਪਾਣੀ ਤੋਂ ਆਪਣੇ ਆਪ ਖੁਰਨੀ ਸ਼ੁਰੂ ਹੋ ਜੂਗੀ ਇਹ ਖੰਡ। ਆ ਦੇਖੋ, ਖੰਡ ਆਪਣੇ ਆਪ ਕੈਰਮਲਾਈਜ਼ ਹੋਣੀ ਸ਼ੁਰੂ ਹੋ ਗਈ ਆ ਤੇ ਆਪਾਂ ਇਹਨੂੰ ਹਿਲਾਇਆ ਨਹੀਂ ਹੈਗਾ। ਬਸ ਇਸ ਤਰ੍ਹਾਂ ਕਰਕੇ ਇਹਨੇ ਆਪਣੇ ਆਪ ਹੀ ਖੁਰਨਾ, ਤੇ ਜਦੋਂ ਇਹ ਸਾਰੀ ਮੈਲਟ ਹੋਣੀ ਸ਼ੁਰੂ ਹੋਈ ਚੰਗੀ ਤਰ੍ਹਾਂ, ਤਾਂ ਫਿਰ ਆਪਾਂ ਇਹਨੂੰ ਹਿਲਾਵਾਂਗੇ, ਉਸ ਤੋਂ ਪਹਿਲਾਂ ਨਹੀਂ ਹਿਲਾਉਣਾ ਹੈਗਾ। ਇਹ ਹੁਣ ਖੰਡ ਹੋ ਗਈ ਇਹ ਤੇ ਖੁਰਨੀ ਸ਼ੁਰੂ ਹੋ ਗਈ। ਹੁਣ ਆਪਾਂ ਨਾ ਇਹਨੂੰ ਹਿਲਾਵਾਂਗੇ ਇਸ ਤਰ੍ਹਾਂ ਕਰਕੇ। ਥੋੜ੍ਹਾ ਸੇਕ ਘੱਟ ਰੱਖਾਂਗੇ ਆਪਾਂ, ਕਿਉਂਕਿ ਮੱਚ ਨਾ ਜਾਵੇ। ਜੇ ਇਹ ਮੱਚ ਗਈ ਤਾਂ ਫਿਰ ਇਹਦਾ ਫਲੇਵਰ ਨਹੀਂ ਵਧੀਆ ਆਉਣਾਗਾ। ਬਸ ਇਹ ਤੁਸੀਂ ਪੂਰਾ ਧਿਆਨ ਰੱਖਿਓ। ਸਲੋ ਅੱਗ ਦੇ ਉੱਤੇ ਥੋੜ੍ਹਾ ਜਿਹਾ ਕਰਨਾ ਤੁਸੀਂ, ਕਿਉਂਕਿ ਖੰਡ ਬਹੁਤ ਜ਼ਿਆਦਾ ਜਲਦੀ ਜਲ ਜਾਂਦੀ ਆ, ਤਾਂ ਫਿਰ ਉਹਦੀ ਸਮੈਲ ਆਉਣ ਲੱਗ ਜਾਂਦੀ ਆ। ਇਸ ਤਰ੍ਹਾਂ ਕਰਕੇ ਇਹਨੂੰ ਆਪਾਂ ਹਿਲਾਉਣਾ। ਜਦੋਂ ਇਹ ਖੰਡ ਆਪਣਾ ਕਲਰ ਚੇਂਜ ਕਰ ਲੂਗੀ ਤਾਂ ਆਪਾਂ ਇਹਦੇ ਵਿੱਚ ਦੁੱਧ ਪਾ ਦਿਆਂਗੇ। ਹੁਣ ਇਹ ਦੇਖੋ, ਖੰਡ ਨੇ ਆਪਣਾ ਕਲਰ ਚੇਂਜ ਕਰ ਲਿਆ, ਜਿਵੇਂ ਸ਼ਹਿਦ ਹੁੰਦਾ ਐਦਾਂ ਹੋ ਗਈ ਇਹ। ਤੇ ਹੁਣ ਨਾ ਆਪਾਂ ਇਹਦੇ ਵਿੱਚ ਦੁੱਧ ਪਾਵਾਂਗੇ, ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਵਾਂਗੇ ਚੌਲ। ਤੇ ਹੁਣ ਬਹੁਤ ਧਿਆਨ ਨਾਲ ਪਾਉਣਾ ਕਿ ਛਿੱਟੇ ਨਾ ਪੈਣ। ਇਹ ਆਪਾਂ ਨਾ 1 ਕਿਲੋ ਦੁੱਧ ਲੈ ਲਿਆ ਖੀਰ ਵਾਸਤੇ। ਆ ਦੇਖੋ, ਇਹ ਹੁਣ ਨਾ ਖੰਡ ਪੂਰੀ ਤਰ੍ਹਾਂ ਵਿੱਚ ਜੰਮ ਗਈ ਤੇ ਇਹ ਆਪਣੇ ਆਪ ਹੀ ਖੁਰਨ ਲੱਗ ਜੂਗੀ। ਜਿਵੇਂ ਜਿਵੇਂ ਦੁੱਧ ਇਹ ਗਰਮ ਹੁੰਦਾ ਜਾਊਗਾ ਤੇ ਖੰਡ ਆਪਣੇ ਆਪ ਖੁਰਨ ਲੱਗ ਜੂਗੀ। ਇਹਦੇ ਵਿੱਚ ਐ ਨਾ ਸੋਚਿਓ ਵੀ ਖੰਡ ਜੰਮ ਗਈ ਆ ਤੇ ਵੀ ਹੁਣ ਇਹਨੇ ਖੁਰਨਾ ਨਹੀਂ ਹੈਗਾ, ਆਪਣੇ ਆਪ ਖੁਰੂਗੀ ਇਹ ਖੰਡ। ਜਿਵੇਂ ਜਿਵੇਂ ਗਰਮ ਹੋਊਗਾ ਨਾ, ਉਵੇਂ ਉਵੇਂ ਇਹਨੇ ਖੁਰਨਾ ਸ਼ੁਰੂ। ਇਹ ਹੁਣ ਜਿਵੇਂ ਜਿਵੇਂ ਖੰਡ ਖੁਰਨੀ ਸ਼ੁਰੂ ਹੋ ਗਈ ਆ, ਦੇਖੋ ਹਨਾ, ਆਪਾਂ ਇਹਨੂੰ ਹੌਲੀ ਹੌਲੀ ਨਾਲ ਨਾਲ ਨਾ ਇਹ ਲਾਹ ਦਿਆਂਗੇ। ਇਹ ਜਿਵੇਂ ਜਿਵੇਂ ਗਰਮ ਹੋਊਗੀ ਨਾ, ਉਵੇਂ ਉਵੇਂ ਇਹ ਸਾਰੀ ਖੰਡ ਖੁਰ ਜੂਗੀ।
ਇਸ ਤਰ੍ਹਾਂ ਕਰਕੇ ਆਪਾਂ ਇਹਨੂੰ ਲਾਹ ਦਿਆਂਗੇ। ਘਬਰਾਉਣ ਵਾਲੀ ਕੋਈ ਗੱਲ ਨਹੀਂ ਹੁੰਦੀ ਗੀ, ਬਸ ਇਹ ਥੱਲੇ ਜੰਮਦੀ ਹੁੰਦੀ ਹੈ। ਜਦੋਂ ਆਪਾਂ ਦੁੱਧ ਪਾਵਾਂਗੇ ਤੇ ਫਿਰ ਹੌਲੀ ਹੌਲੀ ਜਿਵੇਂ ਜਿਵੇਂ ਗਰਮ ਹੋਈ ਜਾਊਗੀ, ਉਵੇਂ ਉਵੇਂ ਸਾਰੀ ਥੱਲੇ ਤੋਂ ਥੱਲੇ ਲਹਿ ਜੂਗੀ। ਆਹ ਦੇਖੋ, ਆਹ ਮਾੜੀ ਜਿਹੀ ਰਹਿ ਗਈ। ਇਸ ਤਰ੍ਹਾਂ ਕਰਕੇ ਆਪਾਂ ਇਹਨੂੰ ਐਂ ਕਰਕੇ ਆ, ਬਸ ਮਾੜੀ ਇੱਕ ਸਾਈਡ ਤੇ ਰਹਿ ਗਈ, ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਖੋਰ ਲਾਂਗੇ। ਜਦੋਂ ਚੰਗੀ ਤਰ੍ਹਾਂ ਖੁਰ ਜੂਗੀ ਤਾਂ ਉਸ ਤੋਂ ਬਾਅਦ ਹੁਣ ਆਪਾਂ ਇਹਦੇ 'ਚ ਚੌਲ ਪਾਵਾਂਗੇ। ਆਹ ਦੇਖੋ, ਖੁਰ ਗਈ ਨਾ, ਬਿਲਕੁਲ ਖੁਰ ਗਈ ਹੁਣ ਇਹ। ਤੇ ਇਹਦਾ ਦੁੱਧ ਦਾ ਕਲਰ ਦਾ ਵੀ ਬਹੁਤ ਫਰਕ ਪੈ ਗਿਆ। ਇਹ ਆਪਾਂ ਚੌਲ ਇੱਕ ਕੌਲੀ ਲਏ ਸੀਗੇ ਤੇ ਆਪਾਂ ਇਹਨੂੰ ਭਿਉਂ ਕੇ 10 ਮਿੰਟ ਵਾਸਤੇ ਰੱਖਤਾ ਸੀ। ਚੰਗੀ ਤਰ੍ਹਾਂ ਧੋ ਸਵਾਰ ਕੇ ਤੇ ਆਪਾਂ ਇਹ ਚੋਂ ਪਾਣੀ ਕੱਢਤਾ। ਤੇ ਹੁਣ ਨਾ ਆਪਾਂ ਇਹ ਚੌਲ ਵੀ ਵਿੱਚ ਪਾ ਦਿਆਂਗੇ। ਪਾਣੀ ਨਹੀਂ ਪਾਉਣਾ ਵਿੱਚ ਬਸ। ਇਸ ਤਰ੍ਹਾਂ ਕਰਕੇ ਆਪਾਂ ਸਾਰੇ ਚੌਲ ਇਹਦੇ ਵਿੱਚ ਪਾ ਦਾਂਗੇ। ਇਸ ਤਰ੍ਹਾਂ ਕਰਕੇ ਆਪਾਂ ਇਹਨੂੰ ਹਿਲਾ ਲਾਂਗੇ। ਇਹ ਬਹੁਤ ਹੀ ਜ਼ਿਆਦਾ ਟੇਸਟੀ ਇਹ ਖੀਰ ਬਣਦੀ ਆ। ਇੱਕ ਆਪਾਂ ਸਿੰਪਲ ਤਰੀਕੇ ਨਾਲ ਜਿਹੜੀ ਬਣਾਉਂਦੇ ਆ, ਉਹ ਤਾਂ ਬਣਦੀ ਬਣਦੀ ਹੈ, ਇਹ ਬਹੁਤ ਜ਼ਿਆਦਾ ਟੇਸਟੀ ਬਣਦੀ ਜਿਹੜੀ ਆਪਾਂ ਖੰਡ ਨੂੰ ਕੈਰਮਲਾਈਜ਼ ਕਰਕੇ ਤੇ ਫਿਰ ਆਪਾਂ ਬਣਾਉਂਦੇ ਆ। ਇਹਨੂੰ ਹੁਣ ਉਬਾਲਾ ਆਉਣਾ ਸ਼ੁਰੂ ਹੋ ਗਿਆ ਤੇ ਆਪਾਂ ਇਹਨੂੰ ਸਲੋ ਆਂਚ ਦੇ ਉੱਤੇ ਹੌਲੀ ਹੌਲੀ ਇਹਨੂੰ ਬਣਾਵਾਂਗੇ ਆਪਾਂ ਖੀਰ ਨੂੰ। ਜਿੰਨੀ ਇਹ ਹੌਲੀ ਹੌਲੀ ਰਿੱਝੂਗੀ, ਉਨੀ ਇਹ ਜ਼ਿਆਦਾ ਟੇਸਟੀ ਬਣੂਗੀ। ਤੇ ਆਪਾਂ ਥੋੜ੍ਹੀ ਜਿਹੀ ਢੱਕ ਦਿੰਨੇ ਆ ਹਲਕੀ ਜਿਹੀ ਬਸ, ਕਿਉਂਕਿ ਜੇ ਪੂਰੀ ਢੱਕਾਂਗੇ ਤਾਂ ਫਿਰ ਦੁੱਧ ਉਬਲ ਜੂਗਾ ਵਿੱਚੋਂ। ਇਸ ਤਰ੍ਹਾਂ ਕਰਕੇ ਤੇ ਵਿੱਚ ਵਿੱਚ ਆਪਾਂ ਇਹਨੂੰ ਹਿਲਾਉਂਦੇ ਰਵਾਂਗੇ। ਲਓ ਜੀ, ਆਪਾਂ ਨਾ ਇਹਨੂੰ ਹਿਲਾ ਲੈਂਦੇ ਹਾਂ। ਖੀਰ ਆਪਣੀ ਜਮਾਂ ਬਣ ਗਈ ਆ ਤੇ ਇਹਦੇ ਵਿੱਚ ਆਪਾਂ ਨਾ ਇਹ ਸਾਰੇ ਡਰਾਈ ਫਰੂਟ ਪਾ ਦਿਆਂਗੇ। ਇਹ ਦਾਖਾਂ ਹੈਗੀਆਂ ਆ, ਨਾਲ ਨਾਰੀਅਲ ਆ, ਕਾਜੂ ਆ, ਬਦਾਮ ਆ, ਪਿਸਤਾ। ਇਹਦੇ ਵਿੱਚ ਜੇ ਕੋਈ ਤੁਹਾਡੇ ਕੋਲੇ ਨਹੀਂ ਹੈਗਾ ਡਰਾਈ ਫਰੂਟ ਤਾਂ ਉਹ ਤੁਸੀਂ ਨਾ ਵੀ ਪਾਓਗੇ ਤਾਂ ਤਾਂ ਵੀ ਕੋਈ ਗੱਲ ਨਹੀਂ। ਬਾਕੀ ਇਹ ਥੋੜ੍ਹਾ ਜਿਹਾ ਪਿਸਤਾ ਤੇ ਇਹ ਬਦਾਮ ਥੋੜ੍ਹਾ ਜਿਹਾ ਉੱਪਰ ਗਾਰਨਿਸ਼ ਕਰਨ ਵਾਸਤੇ ਆਪਾਂ ਰੱਖ ਲੈਂਦੇ ਆ। ਬਾਕੀ ਸਾਰੇ ਵਿੱਚ ਪਾ ਤੇ ਆਪਾਂ ਇਸ ਤਰ੍ਹਾਂ ਕਰਕੇ। ਤੇ ਹੁਣ ਨਾ ਆਪਾਂ ਥੋੜ੍ਹਾ ਜਿਹਾ ਆਪਾਂ ਇਹਦੇ ਵਿੱਚ ਕਸਟਰਡ ਪਾ ਲਾਂਗੇ, ਹਲਕਾ ਜਿਹਾ ਬਸ। ਮੈਂ ਇਸ ਚਮਚੇ ਦਾ ਚੌਥਾ ਹਿੱਸਾ ਲਿਆ ਆਪਾਂ ਤੇ ਇਹ ਆਪਾਂ ਦੁੱਧ ਦੇ ਵਿੱਚ ਥੋੜ੍ਹਾ ਜਿਹਾ ਪਾ ਕੇ ਦੁੱਧ 'ਚ ਘੋਲ ਲਿਆ ਸੀਗਾ, ਇਹ ਪਾ ਲਾਂਗੇ। ਇਹਦੇ ਨਾਲ ਵੀ ਫਲੇਵਰ ਵਧੀਆ ਹੁੰਦਾ। ਹੁਣ ਨਾ ਆਪਾਂ ਇਹਨੂੰ ਹਿਲਾਈ ਜਾਵਾਂਗੇ ਚੰਗੀ ਤਰ੍ਹਾਂ, ਗਾੜ੍ਹੀ ਗਾੜ੍ਹੀ ਖੀਰ ਬਣ ਜੂਗੀ ਫਿਰ ਇਹ।
ਜੀ ਆਪਣੀ ਖੀਰ ਵਧੀਆ ਗਾੜ੍ਹੀ ਗਾੜ੍ਹੀ ਬਣ ਗਈ ਹੈ ਤੇ ਬਹੁਤ ਹੀ ਵਧੀਆ ਬਣ ਗਈ ਖੀਰ ਆਪਣੀ। ਤੇ ਹੁਣ ਆਪਾਂ ਇਹਨੂੰ ਕਰ ਦਿੰਦੇ ਹਾਂ ਬੰਦ ਗੈਸ ਨੂੰ। ਇਹ ਆਪਾਂ ਹੁਣ ਸਾਰੇ ਜਿਹੜੇ ਆ ਇਹਦੇ ਵਿੱਚ ਡਰਾਈ ਫਰੂਟ ਪਾ ਦਿੰਨੇ ਆ। ਸਾਰੇ ਆਪਾਂ ਡਰਾਈ ਫਰੂਟ ਪਾ ਤੇ। ਤੇ ਜੇ ਤੁਹਾਨੂੰ ਇਹ ਮੇਰੀ ਵੀਡੀਓ ਪਸੰਦ ਆਈ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਘਰੇ ਟਰਾਈ ਜ਼ਰੂਰ ਕਰਕੇ ਵੇਖਿਓ।